ਹਾਂਜੀ, ਕਿੱਦਾਂ ਜੀ ਸਾਰੇ? ਇਸ ਵੀਡੀਓ ਦੇ ਵਿੱਚ ਆਪਾਂ ਟੂਡੂ ਐਪ ਬਣਾਵਾਂਗੇ ਤੇ ਆਪਾਂ ਆਪਣੇ ਸਾਰੇ ਟਾਸਕ Local Storage ਦੇ ਵਿੱਚ ਸੇਵ ਕਰਾਂਗੇ। ਸੋ ਸਭ ਤੋਂ ਪਹਿਲਾਂ ਮੈਂ ਇੱਕ React ਦਾ ਨਵਾਂ ਪ੍ਰੋਜੈਕਟ ਬਣਾਉਣਾ ਵਾਂ ਤੇ ਇਹਦੇ ਲਈ ਮੈਂ Vite use ਕਰੂੰਗਾ। ਸੋ ਇਹਦੇ ਲਈ ਆਪਾਂ ਕਮਾਂਡ ਲਿਖਾਂਗੇ npm create vite @latest ਤੇ ਆਪਾਂ ਐਪ ਦਾ ਨਾਮ ਦੇ ਦਾਂਗੇ। ਆਪਣੇ ਕੇਸ 'ਚ ਆਪਾਂ ਨਾਮ ਦਿੰਦੇ ਹਾਂ To Do App। ਤੇ ਇਸ ਤੋਂ ਬਾਅਦ ਆਪਾਂ ਇੱਥੋਂ ਚੂਜ਼ ਕਰ ਲਾਂਗੇ ਕਿ ਮੈਂ ਇੱਥੇ React framework use ਕਰਨਾ, ਮੈਂ React choose ਕਰ ਲੂੰਗਾ। ਵੇਰੀਐਂਟ ਮੈਂ ਇਸ ਕੇਸ ਦੇ ਵਿੱਚ JavaScript choose ਕਰੂੰਗਾ। ਇਸ ਦੇ ਨਾਲ ਆਪਣਾ ਪ੍ਰੋਜੈਕਟ ਜਿਹੜਾ ਸੈਟਅਪ ਹੋ ਗਿਆ। ਹੁਣ ਆਪਾਂ ਕੀ ਕਰਦੇ ਹਾਂ, cd to do app commands ਇੱਥੇ ਲਿਖੀਆਂ ਹੋਈਆਂ ਨੇ, ਬਟ npm install ਕਰਨ ਤੋਂ ਪਹਿਲਾਂ ਮੈਂ ਇਹਨੂੰ VS Code ਦੇ ਵਿੱਚ ਖੋਲੂੰਗਾ। ਉਹਦੇ ਲਈ ਮੈਂ ਯੂਜ਼ ਕਰੂੰਗਾ code space dot, enter। Code dot command ਦੇ ਨਾਲ ਮੇਰਾ VS Code ਖੁੱਲ ਜੂਗਾ। ਹੁਣ ਮੈਂ ਇਹਦੇ 'ਚ ਕਮਾਂਡ J ਕਰਕੇ ਟਰਮੀਨਲ ਖੋਲ ਲੂੰਗਾ ਤੇ ਟਰਮੀਨਲ ਦੇ ਅੰਦਰ ਮੈਂ npm i ਕਰਕੇ ਪੈਕੇਜੇਸ ਇੰਸਟਾਲ ਕਰ ਲੂੰਗਾ ਨੋਡ ਮੋਡਿਊਲ ਦੇ ਵਿੱਚ। ਨੈਕਸਟ ਸਟੈਪ ਜਿਹੜਾ ਆਪਣਾ ਹੈਗਾ, ਉਹ ਹੈਗਾ npm run dev। ਇਹਦੇ ਨਾਲ ਕੀ ਆ, ਜਿਹੜੀ ਮੇਰੀ ਵੈਬਸਾਈਟ ਆ ਜਾਂ ਮੇਰੀ ਵੈਬ ਐਪ ਆ, ਉਹ ਬਰਾਊਜ਼ਰ 'ਚ ਚੱਲਣ ਲੱਗ ਜੂਗੀ। ਸੋ ਆਪਾਂ ਇਹ ਲਿੰਕ ਤੇ ਕਲਿੱਕ ਕਰਾਂਗੇ। ਸੋ ਆਹ ਮੇਰੀ ਐਪ ਬਰਾਊਜ਼ਰ 'ਚ ਖੁੱਲ ਗਈ। ਸੋ ਇਹਨੂੰ ਹੁਣ ਮੈਂ ਆਪਣੇ VS Code ਦੇ ਵਿੱਚ ਹੀ ਨਾਲ ਅਪੈਂਡ ਕਰ ਲੂੰਗਾ ਇੱਥੇ। ਸੋ ਹੁਣ ਮੇਰੀ ਐਪ ਜਿਹੜੀ ਆ, ਉਹ ਚੱਲ ਰਹੀ ਆ। ਅੱਗੇ ਵਧਣ ਤੋਂ ਪਹਿਲਾਂ ਮੈਂ ਆਪਣਾ app.jsx ਜਿਹੜਾ ਕੰਪੋਨੈਂਟ ਆ, ਇਹਨੂੰ ਕਲੀਨ ਕਰ ਲੂੰਗਾ। ਸੋ ਉਹਦੇ ਲਈ ਮੈਂ ਅਨਵਾਂਟਡ ਜਿਹੜਾ ਕੋਡ ਆ ਜਾਂ ਬੋਇਲਰ ਪਲੇਟ ਕੋਡ ਆ, ਇਹਨੂੰ ਮੈਂ ਕਲੀਅਰ ਕਰ ਦੂੰਗਾ। ਸੋ ਹੁਣ ਮੇਰੇ ਕੋਲ ਇੱਕ ਕਲੀਨ ਸਲੇਟ ਆ ਪ੍ਰੋਜੈਕਟ ਸ਼ੁਰੂ ਕਰਨ ਲਈ। ਹੁਣ ਐਪ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ h1 tag use ਕਰਾਂਗੇ। ਸੋ h1 ਤੇ ਇਹਦੇ 'ਚ ਮੈਂ ਲਿਖੂੰਗਾ ਟੂ do app. ਇਹਨੂੰ ਸੇਵ ਕਰ ਲਾਂਗੇ। ਇਸ ਤੋਂ ਬਾਅਦ ਮੈਂ ਸੋਰਸ ਫੋਲਡਰ ਦੇ ਵਿੱਚ ਜਾ ਕੇ ਇੱਕ ਨਵਾਂ ਫੋਲਡਰ ਬਣਾਉਂਗਾ components ਨਾਮ ਦਾ, ਤੇ components folder ਦੇ ਵਿੱਚ ਮੈਂ ਇੱਕ ਨਵੀਂ ਫਾਈਲ ਬਣਾਉਂਗਾ ਜਿਹਨੂੰ ਮੈਂ ਨਾਮ ਦਊਂਗਾ todoform.jsx। ਹੁਣ ਇਹਦੇ 'ਚ ਮੈਂ ਇੱਕ ਫੰਕਸ਼ਨ ਕ੍ਰੀਏਟ ਕਰੂੰਗਾ to do form ਨਾਮ ਦਾ ਤੇ ਮੈਂ ਰਿਟਰਨ ਕਰ ਦੂੰਗਾ ਇੱਥੇ ਸਿੰਪਲ ਐਮਪਟੀ ਫਰੈਗਮੈਂਟ। ਇਹਨੂੰ ਆਪਾਂ ਐਕਸਪੋਰਟ ਡਿਫਾਲਟ ਕਰ ਲਾਂਗੇ। ਸੋ ਇਹਦੇ ਨਾਲ ਆਪਣਾ ਇਹ ਕੰਪੋਨੈਂਟ ਟੂ do form ਵਾਲਾ ਰੈਡੀ ਹੋ ਗਿਆ। ਸੋ ਹੁਣ ਆਪਾਂ ਆਪਣੇ ਇਸ ਟੂ do form ਵਾਲੇ ਕੰਪੋਨੈਂਟ ਨੂੰ app.jsx ਦੇ ਵਿੱਚ ਇੰਪੋਰਟ ਕਰ ਲਾਂਗੇ। ਸੋ ਉਹਦੇ ਲਈ ਆਪਾਂ ਕੀ ਕਰਾਂਗੇ, ਟੂ do form ਲਿਖ ਕੇ ਆਪਾਂ ਕੰਟਰੋਲ ਸਪੇਸ ਕਰਾਂਗੇ ਤੇ ਕੰਟਰੋਲ ਸਪੇਸ ਕਰਨ ਨਾਲ ਆਪਣੇ ਕੋਲ ਕੰਪੋਨੈਂਟ ਜਿਹੜਾ ਵਾ ਉਹ ਇੰਪੋਰਟ ਹੋ ਜਾਊਗਾ। ਸੇਵ ਕਰ ਲਾਂਗੇ। ਹੁਣ ਆਪਾਂ ਇਸ ਟੂ do form component ਨੂੰ ਬਣਾਉਂਦੇ ਆ। ਸੋ ਇਸ ਟੂ do form ਦੇ ਵਿੱਚ ਆਪਾਂ ਇੱਕ ਫਾਰਮ ਲਵਾਂਗੇ ਤੇ ਉਸ ਫਾਰਮ ਦੇ ਵਿੱਚ ਆਪਾਂ ਇੱਕ ਇਨਪੁਟ ਐਲੀਮੈਂਟ ਤੇ ਇੱਕ ਬਟਨ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਐਮਪਟੀ ਫਰੈਗਮੈਂਟ ਨੂੰ ਆਪਾਂ ਲਿਖ ਦਿੰਦੇ ਆ ਫਾਰਮ ਤੇ ਫਾਰਮ ਇਹਦੇ ਨਾਲ ਆਪਣੇ ਕੋਲ ਫਾਰਮ ਐਲੀਮੈਂਟ ਆ ਗਿਆ। ਸੋ ਇਸ ਫਾਰਮ ਦੇ ਵਿੱਚ ਆਪਾਂ ਲਵਾਂਗੇ ਇਨਪੁਟ ਐਲੀਮੈਂਟ। ਇਨਪੁਟ ਐਲੀਮੈਂਟ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਟਾਈਪ। ਸੋ ਟਾਈਪ ਇਹਦੀ ਕੀ ਆ? ਟੈਕਸਟ। ਉਸ ਤੋਂ ਬਾਅਦ ਆਪਾਂ ਲਵਾਂਗੇ ਇਹਦੇ ਚ ਵੈਲਿਊ। ਸੋ ਵੈਲਿਊ ਆਪਣੇ ਕੋਲ ਕੀ ਹੋਊਗੀ? ਟਾਸਕ। ਸੋ ਇਹ ਟਾਸਕ ਆਪਣੇ ਕੋਲ ਕਿੱਥੋਂ ਆਊਗਾ? ਇਹ ਆਪਣੇ ਕੋਲ ਆਊਗਾ ਯੂਜ਼ ਸਟੇਟ ਤੋਂ, ਤੇ ਯੂਜ਼ ਸਟੇਟ ਆਪਾਂ ਇੱਥੇ ਲੈ ਲੈਂਦੇ ਆ, use state. So use state ਨੂੰ ਆਪਾਂ ਇੰਪੋਰਟ ਕਰ ਲੈਂਦੇ ਆ। ਇਹਦੇ 'ਚ ਆਪਾਂ ਐਮਪਟੀ ਦੇ ਦਿੰਦੇ ਆ ਡਿਫਾਲਟ ਵੈਲਿਊ, ਤੇ ਕਨਸਟ ਦੇ ਵਿੱਚ ਆਪਾਂ ਇਹਦੇ 'ਚ ਦੋ ਚੀਜ਼ਾਂ ਦੇ ਦਿੰਦੇ ਆ, ਟਾਸਕ ਤੇ ਸੈਟ ਟਾਸਕ। ਸੋ ਹੁਣ ਆਹ ਟਾਸਕ ਦੀ ਵੈਲਿਊ ਜਿਹੜੀ ਆ ਉਹ ਸਟੇਟ ਤੋਂ ਆ ਗਈ। ਇਸ ਤੋਂ ਬਾਅਦ ਆਪਾਂ ਨੂੰ ਅੱਗੇ ਚਾਹੀਦਾ ਵਾ on change function. So on change function ਦੇ ਵਿੱਚ ਆਪਾਂ ਇਸ ਟਾਸਕ ਦੀ ਵੈਲਿਊ ਜਿਹੜੀ ਆ ਉਹ ਸੈੱਟ ਕਰਾਂਗੇ। ਸੋ e.target.value ਕਰਨ ਨਾਲ ਆਪਣੇ ਕੋਲ ਇਸ ਦੀ ਵੈਲਿਊ ਆ ਜੂਗੀ। ਉਸ ਤੋਂ ਬਾਅਦ ਆਪਾਂ ਪਲੇਸ ਹੋਲਡਰ ਲੈ ਲਾਂਗੇ। ਸੋ ਪਲੇਸ ਹੋਲਡਰ 'ਚ ਆਪਾਂ ਲਿਖ ਦਾਂਗੇ ਇੱਥੇ ਐਂਟਰ ਆ ਟਾਸਕ। ਇਹਦੇ ਨਾਲ ਆਪਣਾ ਇਨਪੁਟ ਐਲੀਮੈਂਟ ਜਿਹੜਾ ਉਹ ਰੈਡੀ ਹੋ ਗਿਆ। ਨੈਕਸਟ ਇੱਥੇ ਆਪਾਂ ਹੁਣ ਲੈਂਦੇ ਹਾਂ ਬਟਨ। ਬਟਨ ਦੇ ਵਿੱਚ ਆਪਾਂ ਲਿਖ ਦਿੰਦੇ ਹਾਂ ਸਿੰਪਲੀ ਐਡ, ਤੇ ਇੱਥੇ ਆਪਾਂ ਲਿਖਦੇ ਹਾਂ ਹੁਣ ਟਾਈਪ। ਟਾਈਪ ਹੋਊਗੀ ਸਬਮਿਟ, because ਆਪਾਂ ਫਾਰਮ ਯੂਜ਼ ਕਰ ਰਹੇ ਹਾਂ। ਸੋ ਇਹ ਸਬਮਿਟ ਹੁਣ ਕਿੱਦਾਂ ਕਾਲ ਹੋਊਗਾ? ਫਾਰਮ ਦੇ ਵਿੱਚ ਆਪਾਂ ਲਿਖਾਂਗੇ ਔਨ ਸਬਮਿਟ, ਤੇ ਇੱਥੇ ਆਪਾਂ ਇੱਕ ਫੰਕਸ਼ਨ ਬਣਾ ਲਾਂਗੇ ਹੈਂਡਲ ਸਬਮਿਟ। ਹੁਣ ਆਪਾਂ ਹੈਂਡਲ ਸਬਮਿਟ ਜਿਹੜਾ ਫੰਕਸ਼ਨ ਆ ਉਹਨੂੰ ਇੱਥੇ ਬਣਾ ਲਾਂਗੇ, ਹੈਂਡਲ ਸਬਮਿਟ ਫੰਕਸ਼ਨ। ਇੱਥੇ ਆਪਣੇ ਕੋਲ ਇਵੈਂਟ ਆ ਜਾਊਗਾ। ਸੋ ਇੱਥੇ ਸਭ ਤੋਂ ਪਹਿਲਾਂ ਕੰਮ ਆਪਾਂ ਕੀ ਕਰਾਂਗੇ? e.prevent default। ਸੋ ਇੱਥੇ ਆਪਾਂ ਬੇਸਿਕਲੀ ਕੀ ਕਰ ਰਹੇ ਹਾਂ ਕਿ ਜਦੋਂ ਵੀ ਆਪਾਂ ਫਾਰਮ ਤੇ ਸਬਮਿਟ ਕਲਿੱਕ ਕਰਦੇ ਹਾਂ ਤਾਂ ਬਰਾਊਜ਼ਰ ਕੀ ਕਰਦਾ ਵਾ? ਫਾਰਮ ਦੇ ਡਾਟਾ ਨੂੰ ਸਰਵਰ ਤੇ ਸੈਂਡ ਕਰਦਾ ਤੇ ਪੇਜ ਨੂੰ ਰੀਲੋਡ ਕਰਦਾ। ਸੋ e.prevent default ਕਰਕੇ ਆਪਾਂ ਉਸ ਬਿਹੇਵੀਅਰ ਨੂੰ ਰੋਕ ਰਹੇ ਹਾਂ, because ਆਪਣੀ ਜਿਹੜੀ ਇਹ ਐਪ ਆ, React ਦੀ ਐਪ, ਇਹ ਸਿੰਗਲ ਪੇਜ ਐਪਲੀਕੇਸ਼ਨ ਆ ਤੇ ਇਹਦੇ 'ਚ ਆਪਾਂ ਨੂੰ ਇਹ ਬਰਾਊਜ਼ਰ ਦਾ ਡਿਫਾਲਟ ਬਿਹੇਵੀਅਰ ਨਹੀਂ ਚਾਹੀਦਾ ਹੁੰਦਾ। ਇਸ ਕਰਕੇ ਆਪਾਂ e.prevent default ਇੱਥੇ ਯੂਜ਼ ਕਰਦੇ ਹਾਂ। ਸੋ ਹੁਣ ਇੱਥੇ ਮੈਂ ਲਿਖੂੰਗਾ add to do, ਤੇ add to do ਦੇ ਵਿੱਚ ਮੈਂ ਟਾਸਕ ਐਡ ਕਰ ਦੂੰਗਾ, ਤੇ ਉਸ ਤੋਂ ਬਾਅਦ ਮੈਂ ਲਿਖੂੰਗਾ set task ਤੇ ਉਸ ਨੂੰ ਮੈਂ ਖਾਲੀ ਕਰ ਦੂੰਗਾ। ਹੁਣ ਇਹ add to do ਮੇਰੇ ਕੋਲ ਆਊਗਾ props ਤੋਂ, ਸੋ ਮੈਂ ਇਹਨੂੰ ਇੱਥੇ ਲਿਖ ਦਿੰਨਾ, ਤੇ set task ਮੈਂ ਇਸ ਕਰਕੇ ਖਾਲੀ ਕਰ ਰਿਹਾ, ਜਦੋਂ ਮੇਰਾ ਟਾਸਕ ਐਡ ਹੋ ਜਾਵੇ ਤਾਂ ਮੈਂ ਇਨਪੁਟ ਫੀਲਡ ਨੂੰ ਖਾਲੀ ਕਰ ਦੇਵਾਂ। ਇਸ ਤੋਂ ਬਾਅਦ ਹੁਣ ਆਪਾਂ app.jsx file ਖੋਲ੍ਹਦੇ ਹਾਂ। ਇਹਦੇ 'ਚ ਆਪਾਂ add to do function ਜਿਹੜਾ ਉਹਨੂੰ ਕਾਲ ਕਰ ਲੈਂਦੇ ਹਾਂ। ਅੱਗੇ ਆਪਾਂ ਇਹ add to do function ਇੱਥੇ ਕ੍ਰੀਏਟ ਕਰ ਲੈਂਦੇ ਹਾਂ, add to do।
ਤੇ ਇਹਨੂੰ ਆਪਾਂ ਇੱਥੇ ਪਾਸ ਕਰ ਦਿੰਦੇ ਹਾਂ। ਇਹਦੇ 'ਚ ਆਪਣੇ ਕੋਲ ਆਊਗਾ ਟਾਸਕ। ਸੋ ਇਹ ਜਿੰਨੇ ਵੀ ਮੇਰੇ ਕੋਲ ਟਾਸਕ ਆਣਗੇ, ਇਹਨਾਂ ਨੂੰ ਮੈਂ ਐਰੇ ਦੇ ਵਿੱਚ ਸੇਵ ਕਰੂੰਗਾ ਤੇ ਉਹ ਐਰੇ ਮੈਂ ਕਾਹਦੇ 'ਚ ਰੱਖੂੰਗਾ? ਸਟੇਟ ਦੇ ਵਿੱਚ। ਉਹਦੇ ਲਈ ਪਹਿਲਾਂ ਮੈਂ ਕੀ ਕਰਦਾ, ਪਹਿਲਾਂ ਮੈਂ ਸਟੇਟ ਲੈਣਾ, ਯੂਜ਼ state, import ਕਰਦਾ ਇਹਨੂੰ React ਤੋਂ। ਨੈਕਸਟ ਸਟੈਪ ਮੇਰਾ, ਇੱਥੇ ਮੈਂ ਇੱਕ ਐਮਟੀ ਐਰੇ ਲੈਣਾ। ਉਸ ਤੋਂ ਬਾਅਦ ਮੈਂ ਇੱਥੇ ਲਿਖ ਦਿੰਦਾ to dos ਤੇ set to dos। ਅਗਲਾ ਸਟੈਪ ਆਪਣਾ ਹੈਗਾ add to do function ਦੇ ਵਿੱਚ ਆਪਾਂ ਜਿਹੜਾ ਟਾਸਕ ਆ ਉਹਨੂੰ to do array ਦੇ ਵਿੱਚ ਐਡ ਕਰਾਂਗੇ। ਸੋ ਉਹਦੇ ਲਈ ਆਪਾਂ ਕੀ ਕਰਾਂਗੇ? Set to do, set to dos ਤੇ ਇਹਦੇ 'ਚ ਆਪਾਂ ਕਰ ਦਾਂਗੇ ਟ੍ਰਿਪਲ ਡਾਟ to dos ਤੇ ਨਵਾਂ ਟਾਸਕ। ਸੋ ਇਸ ਲਾਈਨ ਦੇ ਨਾਲ ਆਪਣੇ ਕੋਲ ਜਿਹੜਾ ਨਵਾਂ ਟਾਸਕ ਆ ਉਹ ਐਡ ਹੋ ਜਾਊਗਾ। ਇਹਦੇ ਤੋਂ ਪਹਿਲਾਂ ਆਪਾਂ ਇੱਕ ਚੈੱਕ ਵੀ ਲਾ ਲਾਂਗੇ ਕਿ ਜੇ ਆਪਣਾ ਟਾਸਕ ਡਾਟ ਟ੍ਰਿਮ ਆ, ਟਾਸਕ ਨੂੰ ਟ੍ਰਿਮ ਕਰਨ ਤੋਂ ਬਾਅਦ ਜੇ ਆਪਣੇ ਕੋਲ ਫਿਰ ਵੀ ਟਾਸਕ ਜਿਹੜਾ ਵਾ ਉਹ ਐਮਟੀ ਰਹਿੰਦਾ ਤਾਂ ਆਪਾਂ ਰਿਟਰਨ ਕਰ ਦਾਂਗੇ ਤੇ ਇੱਥੇ ਆਪਾਂ ਇੱਕ ਅਲਰਟ ਦੇ ਦਾਂਗੇ ਤੇ ਉਹਦੇ 'ਚ ਲਿਖ ਦਾਂਗੇ "ਪਲੀਜ਼ ਐਂਟਰ ਆ ਟਾਸਕ" ਤੇ ਸੇਵ ਕਰ ਦਾਂਗੇ। ਸੋ ਆਪਾਂ console.log ਕਰਕੇ to dos the value ਨੂੰ ਪ੍ਰਿੰਟ ਕਰਾ ਲੈਂਦੇ ਹਾਂ। ਸੋ ਹੁਣ ਆਪਾਂ ਦੇਖਦੇ ਹਾਂ ਕਿ ਆਪਣਾ ਇਹ ਕੋਡ ਚੱਲਦਾ ਵਾ। ਤਾਂ ਪਹਿਲਾਂ ਆਪਾਂ ਆਪਣਾ ਕੰਸੋਲ ਖੋਲ ਲੈਂਦੇ ਹਾਂ ਇੱਥੇ ਤੇ ਇੱਥੇ ਆਪਾਂ ABC add ਕਰਦੇ ਹਾਂ। ਸੋ ਹੁਣ ਆਪਾਂ ਦੇਖ ਸਕਦੇ ਹਾਂ ਕਿ to dos ਦੇ ਵਿੱਚ ਆਪਣੇ ਕੋਲ ABC add ਹੋ ਗਿਆ। ਹੁਣ ਆਪਾਂ ਇੱਥੇ ਮੰਨ ਲਓ PQR ਲਿਖ ਦਿੰਦੇ ਹਾਂ, ਐਡ ਕਰਦੇ ਹਾਂ। ਸੋ ਆਪਣੀਆਂ ਵੈਲਿਊਜ਼ ਜਿਹੜੀਆਂ ਨੇ ਉਹ to dos ਦੇ ਵਿੱਚ ਐਡ ਹੋ ਰਹੀਆਂ ਨੇ। ਹੁਣ ਆਪਣਾ ਨੈਕਸਟ ਸਟੈਪ ਹੈਗਾ ਵਾ ਕਿ ਜਿਹੜੇ ਆਹ to dos ਨੇ ਇਹਨਾਂ ਨੂੰ UI ਤੇ ਦਿਖਾਣਾ, ਤੇ ਉਹਦੇ ਲਈ ਆਪਾਂ ਇੱਕ ਨਵਾਂ ਕੰਪੋਨੈਂਟ ਬਣਾਉਂਦੇ ਹਾਂ ਤੇ ਉਹਨੂੰ ਆਪਾਂ ਨਾਮ ਦਿੰਦੇ ਹਾਂ to do list. ਸੋ ਆਪਾਂ components ਦੇ ਵਿੱਚ ਜਾ ਕੇ ਨਵੀਂ ਫਾਈਲ ਬਣਾਉਂਦੇ ਹਾਂ ਤੇ ਉਹਨੂੰ ਆਪਾਂ ਨਾਮ ਦੇ ਦਿੰਦੇ ਹਾਂ to do list.jsx ਤੇ ਇੱਥੇ ਆਪਾਂ ਇੱਕ ਫੰਕਸ਼ਨ ਕ੍ਰੀਏਟ ਕਰ ਲੈਂਦੇ ਹਾਂ to do list ਨਾਮ ਦਾ ਤੇ ਆਪਾਂ ਇੱਥੇ ਰਿਟਰਨ ਕਰ ਦਿੰਦੇ ਹਾਂ, ਫਿਲਹਾਲ ਆਪਾਂ ਰਿਟਰਨ ਕਰ ਦਿੰਦੇ ਹਾਂ ਐਮਟੀ ਫਰੈਗਮੈਂਟ। ਇੱਥੇ ਆਪਣੇ ਕੋਲ props ਦੇ ਵਿੱਚ ਆਪਾਂ ਨੂੰ to dos send ਕਰਨੇ ਪੈਣਗੇ, ਜੋ ਕਿ ਆਪਾਂ ਇੱਥੇ ਹੁਣ ਦਿਖਾਵਾਂਗੇ। ਬਟ ਉਸ ਤੋਂ ਪਹਿਲਾਂ ਆਪਾਂ ਇੱਥੇ ਇੱਕ ਤਾਂ ਐਕਸਪੋਰਟ ਡਿਫਾਲਟ ਕਰ ਲੈਂਦੇ ਹਾਂ ਤੇ ਹੁਣ ਇਸ ਨੂੰ to do list ਨੂੰ ਆਪਾਂ app.jsx ਦੇ ਵਿੱਚ ਇੰਪੋਰਟ ਕਰ ਲੈਂਦੇ ਹਾਂ। ਆਪਾਂ ਲਿਖਦੇ ਹਾਂ to do list, import ਕਰਕੇ ਤੇ ਉਹਨੂੰ ਕਲੋਜ਼ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਪਾਂ ਇੱਥੇ to dos ਦੇ ਵਿੱਚ to dos ਜਿਹੜੇ ਨੇ ਉਹ ਪਾਸ ਕਰ ਦਿੰਦੇ ਹਾਂ। ਇੰਨਾ ਕਰਨ ਦੇ ਨਾਲ ਆਪਣੇ ਕੋਲ ਕੀ ਹੋ ਗਿਆ ਕਿ ਆਪਣੇ ਕੋਲ ਇੱਥੇ ਹੁਣ ਆਹ to dos the value ਜਿਹੜੀ ਆ ਉਹ ਆ ਰਹੀ ਆ। ਸੋ ਇਹਨੂੰ ਦਿਖਾਉਣ ਲਈ ਆਪਾਂ ਕੀ ਕਰਦੇ ਹਾਂ? ਆਪਾਂ UL element use ਕਰਦੇ ਹਾਂ, ਅਨਆਰਡਰਡ ਲਿਸਟ, ਤੇ ਇਹਦੇ 'ਚ ਆਪਾਂ ਕੀ ਕਰਦੇ ਹਾਂ? ਜਿੰਨੀਆਂ ਵੀ ਆਪਣੇ ਕੋਲ to dos array ਦੇ ਵਿੱਚ ਵੈਲਿਊਜ਼ ਨੇ ਉਹ ਆਪਾਂ ਇੱਥੇ ਦਿਖਾਉਂਦੇ ਹਾਂ। ਉਹਦੇ ਲਈ ਆਪਾਂ ਕੀ ਕਰਦੇ ਹਾਂ? ਪਹਿਲਾਂ ਕਰਲੀ ਬ੍ਰੇਸਿਸ ਓਪਨ ਕਰਾਂਗੇ ਕਿਉਂਕਿ ਆਪਾਂ ਜਾਵਾਸਕ੍ਰਿਪਟ ਦਾ ਕੋਡ ਲਿਖਣਾ। ਫਿਰ ਆਪਾਂ ਲਿਖਾਂਗੇ todos.map ਤੇ ਉਹਦੇ 'ਚ ਆਪਣੇ ਕੋਲ ਦੋ ਚੀਜ਼ਾਂ ਆਉਣਗੀਆਂ। ਪਹਿਲਾਂ ਇੱਕ ਆ ਜਾਊਗਾ ਆਪਣਾ ਟਾਸਕ ਤੇ ਦੂਜਾ ਆ ਜਾਊਗਾ ਇੰਡੈਕਸ। ਤੇ ਇੱਥੇ ਆਪਾਂ ਸਿੰਪਲੀ ਰਿਟਰਨ ਕਰ ਦਿੰਨੇ ਆ li, ਤੇ li ਦੇ ਵਿੱਚ ਆਪਾਂ ਕੀ ਦੇ ਦਿੰਨੇ ਆ? ਟਾਸਕ। ਇੱਕ ਚੀਜ਼ ਇੱਥੇ ਬਹੁਤ ਜ਼ਰੂਰੀ ਆ ਕੀ ਉਹ ਆਪਾਂ ਨੂੰ ਇੱਥੇ ਦੇਣੀ ਪੈਣੀ ਆ। ਸੋ ਇਸ ਕੀ ਦਾ ਕੀ ਕੰਮ ਆ, ਇਹ ਮੈਂ ਆਪਣੀ ਇੱਕ ਵੀਡੀਓ 'ਚ ਐਕਸਪਲੇਨ ਕੀਤਾ ਹੋਇਆ ਵਾ। ਸੋ ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ 'ਚ ਐਡ ਕਰ ਦੂੰਗਾ ਤੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਸੋ ਹੁਣ ਆਪਾਂ ਜੋ ਵੀ ਆਪਣੇ ਟਾਸਕ ਐਡ ਕਰਾਂਗੇ, ਉਹ ਲਿਸਟ 'ਚ ਥੱਲੇ ਦਿਖਣਗੇ। ਸੋ ਆਪਾਂ ਚੈੱਕ ਕਰਕੇ ਦੇਖਦੇ ਹਾਂ। ਆਪਾਂ ਲਿਖਦੇ ਹਾਂ ABC add. ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿ ABC ਨੀਚੇ ਐਡ ਹੋ ਰਿਹਾ ਵਾ। ਆਪਾਂ PQR ਵੀ ਐਡ ਕਰਕੇ ਦੇਖਦੇ ਹਾਂ, ਸੋ ਵੀ ਐਡ ਹੋ ਰਿਹਾ। ਹੁਣ ਆਪਣਾ ਨੈਕਸਟ ਕੰਮ ਹੈਗਾ ਇਹਦੇ 'ਚ ਡਿਲੀਟ ਫੰਕਸ਼ਨੈਲਿਟੀ ਐਡ ਕਰਨ ਦਾ, ਕਿ ਜੇ ਆਪਾਂ ਕੋਈ ਟਾਸਕ ਡਿਲੀਟ ਕਰਨਾ, ਉਹਦੇ ਲਈ ਆਪਾਂ ਕੀ ਕਰਾਂਗੇ? ਆਪਾਂ ਇੱਕ ਬਟਨ ਬਣਾਵਾਂਗੇ ਇਹਦੇ 'ਚ। ਸੋ ਬਟਨ ਦੇ ਵਿੱਚ ਆਪਾਂ ਕੀ ਲਿਖਾਂਗੇ? ਡਿਲੀਟ, ਤੇ ਸੇਵ ਕਰ ਦਾਂਗੇ। ਹੁਣ ਡਿਲੀਟ ਬਟਨ ਇੱਥੇ ਦਿਖ ਰਿਹਾ ਵਾ। ਸੋ ਹੁਣ ਇਹਦੇ 'ਚ ਆਪਾਂ ਔਨ ਕਲਿੱਕ ਫੰਕਸ਼ਨ ਲਵਾਂਗੇ ਤੇ ਉਹਦੇ 'ਚ ਆਪਾਂ ਡਿਲੀਟ ਟੂ do function ਜਿਹੜਾ ਵਾ ਉਹ ਕਾਲ ਕਰਾਂਗੇ ਤੇ ਉਹਦੇ 'ਚ ਇੰਡੈਕਸ ਪਾਸ ਕਰਾਂਗੇ। ਹੁਣ ਇਹ ਡਿਲੀਟ ਟੂ do function ਆਪਣੇ ਕੋਲ ਕਿੱਥੋਂ ਆਊਗਾ? ਇਹ ਵੀ ਆਪਣੇ ਕੋਲ ਪ੍ਰੋਪਸ ਤੋਂ ਆਊਗਾ। ਸੋ ਹੁਣ ਜੇ ਇਹ ਪ੍ਰੋਪਸ ਤੋਂ ਆ ਰਿਹਾ ਤਾਂ ਇਹਨੂੰ ਆਪਾਂ ਕਿੱਥੇ ਕਾਲ ਕਰਾਂਗੇ? ਆਪਾਂ app.jsx ਤੇ ਜਾ ਕੇ, ਸੋ ਇੱਥੇ ਆਪਾਂ ਡਿਲੀਟ ਟੂ do ਨੂੰ ਕਾਲ ਕਰਾਂਗੇ। ਕੰਸੋਲ ਆਪਾਂ ਡਿਲੀਟ ਕਰ ਦਿੰਨੇ ਆ ਤੇ ਇੱਥੇ ਆਪਾਂ ਡਿਲੀਟ ਟੂ do ਨਾਮ ਦਾ ਫੰਕਸ਼ਨ ਜਿਹੜਾ ਉਹਨੂੰ ਬਣਾ ਲੈਂਦੇ ਆ। ਇਹ ਡਿਲੀਟ ਟੂ do function ਆਪਾਂ ਇੱਥੇ ਪਾਸ ਕਰ ਦਿੰਨੇ ਆ। ਹੁਣ ਇੱਥੇ ਆਪਣੇ ਕੋਲ ਆ ਜਾਊਗਾ ਇੰਡੈਕਸ। ਇਹ ਇੰਡੈਕਸ ਆਪਾਂ ਇੱਥੋਂ ਪਾਸ ਕਰ ਰਹੇ ਹਾਂ ਟੂ do list ਦੇ ਵਿੱਚੋਂ। ਸੋ ਇੱਥੇ ਹੁਣ ਆਪਾਂ ਸਟੇਟ ਨੂੰ ਦੁਬਾਰਾ ਅਪਡੇਟ ਕਰਾਂਗੇ। ਆਪਾਂ ਲਿਖਾਂਗੇ ਸੈਟ ਟੂ ਡੂਜ਼। ਹੁਣ ਇਹਦੇ 'ਚ ਆਪਾਂ ਟੂ ਡੂਜ਼ ਅਰੇ ਦੇ ਉੱਤੇ ਫਿਲਟਰ ਯੂਜ਼ ਕਰਾਂਗੇ ਤੇ ਆਪਾਂ ਜਿਹੜਾ ਵੀ ਇੰਡੈਕਸ ਆਪਣਾ ਇਹਦੇ ਨਾਲ ਮੈਚ ਕਰ ਜੂਗਾ, ਉਹਨੂੰ ਆਪਾਂ ਰਿਮੂਵ ਕਰ ਦਾਂਗੇ। ਸੋ ਉਹਦੇ ਲਈ ਆਪਾਂ ਕੀ ਕਰਾਂਗੇ? To dos dot filter, ਤੇ ਇਹਦੇ 'ਚ ਆਪਣੇ ਕੋਲ ਦੋ ਚੀਜ਼ਾਂ ਆਉਣਗੀਆਂ। ਪਹਿਲੀ ਆਪਾਂ ਐਮਟੀ ਲੈ ਲਾਂਗੇ, ਦੂਜਾ ਆਪਾਂ ਆਈ ਲੈ ਲਾਂਗੇ ਇੰਡੈਕਸ ਦੇ ਲਈ। ਡੈਸ਼ ਆਪਾਂ ਇਸ ਕਰਕੇ ਲਈ ਕਿਉਂਕਿ ਆਪਾਂ ਨੂੰ ਐਲੀਮੈਂਟ ਦਾ ਐਕਸੈਸ ਇੱਥੇ ਨਹੀਂ ਚਾਹੀਦਾ। ਸੋ ਇੱਥੇ ਆਪਾਂ ਸਿੰਪਲੀ ਲਿਖ ਦਾਂਗੇ ਜੇ i not equal to index ਆ। ਸੋ ਹੁਣ ਇੱਥੇ ਕੀ ਹੋ ਰਿਹਾ ਕਿ ਐਰੇ ਦੇ ਸਾਰੇ ਇੰਡੈਕਸ ਦੇ ਵਿੱਚੋਂ ਜਿਹੜਾ ਇੰਡੈਕਸ ਇਹਦੇ ਨਾਲ ਮੈਚ ਨਹੀਂ ਕਰੂਗਾ, ਉਹ ਵਾਲੀਆਂ ਸਾਰੀਆਂ ਵੈਲਿਊਜ਼ ਮੈਨੂੰ ਜਿਹੜਾ ਇਹ ਫਿਲਟਰ ਫੰਕਸ਼ਨ ਆ ਉਹ ਵਾਪਸ ਕਰ ਦੂਗਾ ਐਰੇ ਦੇ ਰੂਪ ਦੇ ਵਿੱਚ, ਤੇ ਮੈਂ ਉਹਨਾਂ ਨੂੰ ਸੈਟ ਟੂ ਡੂਜ਼ ਫੰਕਸ਼ਨ ਦੇ ਨਾਲ ਅਪਡੇਟ ਕਰ ਦੂੰਗਾ। ਸੋ ਹੁਣ ਇਹਨੂੰ ਆਪਾਂ ਵਰਕਿੰਗ 'ਚ ਦੇਖਦੇ ਹਾਂ। ਸੋ ਹੁਣ ਜੇ ਮੈਂ PQR ਨੂੰ ਡਿਲੀਟ ਕਰਦਾ ਤਾਂ ਉਹ ਡਿਲੀਟ ਹੋ ਗਿਆ, ABC ਨੂੰ ਡਿਲੀਟ ਕਰਦਾ ਤਾਂ ਉਹ ਵੀ ਡਿਲੀਟ ਹੋ ਗਿਆ। ਸੋ ਇਹਦੇ ਨਾਲ ਆਪਣੀ ਡਿਲੀਟ ਟੂ do ਵਾਲੀ ਫੰਕਸ਼ਨੈਲਿਟੀ ਜਿਹੜੀ ਆ ਉਹ ਕੰਪਲੀਟ ਹੋ ਗਈ ਆ।
ਸੋ ਹੁਣ ਅੱਗੇ ਆਪਣੀ ਇੱਕ ਇੰਪਰੂਵਮੈਂਟ ਆਪਾਂ ਇੱਥੇ ਕਰ ਸਕਦੇ ਹਾਂ। ਸੋ ਆਹ ਜਿਹੜਾ ਕੋਡ ਆ, ਸੋ ਇਹਦੇ ਲਈ ਆਪਾਂ ਇੱਕ ਸੈਪਰੇਟ ਕੰਪੋਨੈਂਟ ਬਣਾ ਲੈਂਦੇ ਹਾਂ ਤੇ ਉਹਨੂੰ ਆਪਾਂ ਨਾਮ ਦੇ ਦਿੰਦੇ ਹਾਂ ਟੂ do item. ਸੋ ਆਪਾਂ components ਦੇ ਵਿੱਚ ਜਾ ਕੇ ਨਵੀਂ ਫਾਈਲ ਬਣਾਉਂਦੇ ਹਾਂ, ਉਹਨੂੰ ਨਾਮ ਦਿੰਦੇ ਹਾਂ todo item.jsx, ਤੇ ਆਪਾਂ ਐਕਸਪੋਰਟ ਡਿਫਾਲਟ ਕਰਕੇ ਫੰਕਸ਼ਨ ਲੈ ਲੈਂਦੇ ਹਾਂ ਇੱਥੇ ਇੱਕ, ਉਹਨੂੰ ਨਾਮ ਦੇ ਦਿੰਦੇ ਹਾਂ ਟੂਡੂ ਆਈਟਮ, ਤੇ ਇੱਥੇ ਆਪਾਂ ਰਿਟਰਨ ਕਰ ਦਿੰਦੇ ਹਾਂ। ਤੇ ਰਿਟਰਨ ਦੇ ਵਿੱਚ ਆਪਾਂ ਇੱਥੇ ਜਾ ਕੇ ਟੂਡੂ ਲਿਸਟ ਦੇ ਵਿੱਚ ਜਾ ਕੇ ਇਹ ਸਾਰਾ ਕੋਡ ਕਾਪੀ ਕਰਕੇ ਟੂਡੂ ਆਈਟਮ ਦੇ ਵਿੱਚ ਪੇਸਟ ਕਰ ਦਿੰਦੇ ਹਾਂ ਤੇ ਸੇਵ ਕਰ ਦਿੰਦੇ ਹਾਂ। ਹੁਣ ਇਹ ਜਿਹੜੀ ਕੀ ਆ, ਇਹਨੂੰ ਆਪਾਂ ਇੱਥੇ ਨਹੀਂ ਯੂਜ਼ ਕਰ ਸਕਦੇ, ਸੋ ਆਪਾਂ ਇੱਥੋਂ ਇਹਨੂੰ ਕੱਟ ਦਿੰਦੇ ਹਾਂ ਤੇ ਆਪਾਂ ਟੂਡੂ ਲਿਸਟ ਦੇ ਵਿੱਚ ਜਾ ਕੇ ਇਹ ਕੋਡ ਨੂੰ ਡਿਲੀਟ ਕਰ ਦਿੰਦੇ ਹਾਂ ਤੇ ਇੱਥੇ ਲਿਖ ਦਿੰਦੇ ਹਾਂ ਸਿੰਪਲੀ ਟੂਡੂ ਆਈਟਮ, ਤੇ ਇੱਥੇ ਕੀ ਵਾਲਾ ਕੋਡ ਜਿਹੜਾ ਵਾ ਉਹ ਪੇਸਟ ਕਰ ਦਿੰਦੇ ਹਾਂ ਤੇ ਟੂਡੂ ਆਈਟਮ ਨੂੰ ਇੰਪੋਰਟ ਕਰ ਲੈਂਦੇ ਹਾਂ। ਹੁਣ ਇੱਥੇ ਇਹ ਖਤਮ ਨਹੀਂ ਹੁੰਦਾ, ਆਪਾਂ ਨੂੰ ਹੋਰ ਵੀ ਥੋੜ੍ਹੇ ਜਿਹੇ ਚੇਂਜਸ ਕਰਨੇ ਪੈਣੇ ਆ ਟੂਡੂ ਆਈਟਮ ਦੇ ਵਿੱਚ। ਸੋ ਇੱਥੇ ਆਪਾਂ ਨੂੰ ਕੀ ਕਰਨਾ ਪੈਣਾ, ਆਹ ਟਾਸਕ, ਇੰਡੈਕਸ ਤੇ ਡਿਲੀਟ ਟੂ do ਨੂੰ props ਦੇ ਵਿੱਚੋਂ ਲੈਣਾ ਪੈਣਾ ਵਾ। ਸੋ ਆਪਾਂ ਇੱਥੇ ਸਿੰਪਲੀ ਲਿਖਾਂਗੇ ਕਰਲੀ ਬ੍ਰੇਸ ਟਾਸਕ, ਇੰਡੈਕਸ ਤੇ ਡਿਲੀਟ ਟੂ do. ਸੋ ਇਹ ਵਾਲੀਆਂ ਚੀਜ਼ਾਂ ਹੁਣ ਆਪਾਂ ਨੂੰ ਟੂ do list ਚੋਂ ਪਾਸ ਵੀ ਕਰਨੀਆਂ ਪੈਣੀਆਂ। ਸੋ ਆਪਾਂ ਇੱਥੇ ਕੀ ਕਰਦੇ ਹਾਂ, ਸਿੰਪਲੀ ਟਾਸਕ ਦੇ ਵਿੱਚ ਆਪਾਂ ਟਾਸਕ ਪਾਸ ਕਰ ਦਿੰਨੇ ਆ, ਇੰਡੈਕਸ ਦੇ ਵਿੱਚ ਆਪਾਂ ਇੰਡੈਕਸ ਪਾਸ ਕਰ ਦਿੰਨੇ ਆ ਤੇ ਡਿਲੀਟ ਟੂ do ਦੇ ਵਿੱਚ ਆਪਾਂ ਡਿਲੀਟ ਟੂ do ਪਾਸ ਕਰ ਦਿੰਨੇ ਆ। ਸੋ ਇਹਦੇ ਨਾਲ ਇਹ ਆਪਣੀ ਇੰਪਰੂਵਮੈਂਟ ਹੋ ਗਈ। ਆਪਾਂ ਫਟਾਫਟ ਇੱਥੇ ਚੈੱਕ ਕਰ ਲੈਂਦੇ ਹਾਂ ਕੋਡ, ABC add delete। ਸੋ ਇਹ ਕੋਡ ਚੱਲ ਰਿਹਾ ਵਾ। ਹੁਣ ਇੱਥੇ ਆਪਣੀ ਇੱਕ ਪ੍ਰੋਬਲਮ ਆ। ਉਹ ਪ੍ਰੋਬਲਮ ਕੀ ਆ ਕਿ ਜੇ ਮੈਂ ਇੱਥੇ ਕੁਝ ਵੀ ਐਡ ਕਰਦਾ ਤੇ ਮੈਂ ਬਰਾਊਜ਼ਰ ਨੂੰ ਰੀਫਰੈਸ਼ ਕਰਦਾ ਤਾਂ ਮੇਰੇ ਜਿਹੜੇ ਟਾਸਕ ਨੇ ਉਹ ਕਲੀਅਰ ਹੋ ਜਾਂਦੇ ਆ। ਹੁਣ ਜੇ ਮੈਂ ਚਾਹੁੰਦਾ ਵਾਂ ਕਿ ਬਰਾਊਜ਼ਰ ਦੇ ਰੀਫਰੈਸ਼ ਤੇ ਵੀ ਮੇਰੇ ਟਾਸਕ ਕਲੀਅਰ ਨਾ ਹੋਣ, ਤਾਂ ਉਹਦੇ ਲਈ ਮੈਨੂੰ ਕੀ ਕਰਨਾ ਪਊਗਾ? ਮੈਨੂੰ ਆਪਣੇ ਟਾਸਕਸ ਨੂੰ Local Storage ਦੇ ਵਿੱਚ ਸੇਵ ਕਰਨਾ ਪਊਗਾ। ਸੋ ਉਹਦੇ ਲਈ ਮੈਂ ਕੀ ਕਰੂੰਗਾ, ਮੈਂ ਕੋਡ ਦੇ ਵਿੱਚ ਜਾ ਕੇ ਲਿਖੂੰਗਾ ਯੂਜ਼ ਇਫੈਕਟ ਤੇ ਇਹਦੇ 'ਚ ਮੈਂ ਪਾਸ ਕਰੂੰਗਾ ਫੰਕਸ਼ਨ ਤੇ ਦੂਜਾ ਮੈਂ ਪਾਸ ਕਰੂੰਗਾ ਡਿਪੈਂਡੈਂਸੀ। ਸੋ ਇਸ ਕੇਸ ਦੇ ਵਿੱਚ ਮੇਰੇ ਕੋਲ ਡਿਪੈਂਡੈਂਸੀ ਹੈਗੀ ਟੂ ਡੂਜ਼, ਕਿਉਂਕਿ ਮੈਂ ਟੂ ਡੂਜ਼ ਨੂੰ ਹੀ Local Storage ਦੇ ਵਿੱਚ ਸੇਵ ਕਰਨਾ ਜਦੋਂ ਵੀ ਟੂ ਡੂਜ਼ ਮੇਰੇ ਜਿਹੜੇ ਨੇ ਉਹ ਅਪਡੇਟ ਹੋਣ। ਸੋ ਪਹਿਲਾਂ ਮੈਂ ਯੂਜ਼ ਇਫੈਕਟ ਨੂੰ ਇੰਪੋਰਟ ਕਰ ਲੂੰਗਾ। ਉਸ ਤੋਂ ਬਾਅਦ ਮੈਂ ਇੱਥੇ ਲਿਖੂੰਗਾ local storage dot set item ਸੋ ਇਹਦੇ 'ਚ ਮੈਂ ਦੋ ਚੀਜ਼ਾਂ ਪਾਸ ਕਰੂੰਗਾ। ਪਹਿਲਾ ਮੈਂ ਪਾਸ ਕਰੂੰਗਾ ਕੀ ਟੂ ਡੂਜ਼ ਤੇ ਦੂਸਰਾ ਮੈਂ ਪਾਸ ਕਰੂੰਗਾ ਆਪਣੇ ਟੂ ਡੂਜ਼ ਐਰੇ। ਬਟ ਇਹਦੇ 'ਚ ਮੈਂ ਸਿੱਧਾ ਐਰੇ ਨਹੀਂ ਪਾਸ ਕਰ ਸਕਦਾ, ਮੈਨੂੰ ਸਟ੍ਰਿੰਗ ਪਾਸ ਕਰਨੀ ਪੈਣੀ ਆ। ਸੋ ਉਹਦੇ ਲਈ ਮੈਂ ਆਪਣੇ ਟੂ ਡੂਜ਼ ਐਰੇ ਨੂੰ ਸਟ੍ਰਿੰਗ ਦੇ ਵਿੱਚ ਕਨਵਰਟ ਕਰੂੰਗਾ। ਉਹਦੇ ਲਈ ਮੈਂ ਲਿਖੂੰਗਾ json.stringify ਤੇ ਉਹਦੇ 'ਚ ਮੈਂ ਟੂ ਡੂਜ਼ ਐਰੇ ਪਾਸ ਕਰ ਦੂੰਗਾ। ਹੁਣ ਇਹਦੇ ਨਾਲ ਕੀ ਹੋ ਰਿਹਾ ਕਿ ਜਦੋਂ ਵੀ ਮੇਰੇ ਟੂ ਡੂਜ਼ ਐਰੇ ਅਪਡੇਟ ਹੋ ਰਹੇ ਆ, ਤਾਂ ਮੈਂ Local Storage ਦੇ ਵਿੱਚ ਉਹਨਾਂ ਨੂੰ ਸੇਵ ਕਰ ਰਿਹਾ। ਹੁਣ ਆਪਣੇ ਕੋਲ ਸੇਵ ਵਾਲਾ ਕੰਮ ਤਾਂ ਹੋ ਗਿਆ। ਹੁਣ ਆਪਾਂ ਦੇਖਣਾ ਕਿ ਆਪਾਂ ਇਹਨਾਂ ਨੂੰ ਗੈਟ ਕਿੱਦਾਂ ਕਰਦੇ ਹਾਂ। ਸੋ ਹੁਣ ਟੂ ਡੂਜ਼ ਅਰੇ ਨੂੰ Local Storage ਚੋਂ ਗੈਟ ਕਰਨ ਲਈ ਆਪਾਂ ਯੂਜ਼ state ਤੇ ਜਾਵਾਂਗੇ ਤੇ ਆਪਾਂ ਇੱਥੇ ਇੱਕ ਫੰਕਸ਼ਨ ਲਵਾਂਗੇ ਤੇ ਫੰਕਸ਼ਨ ਦੇ ਵਿੱਚ ਆਪਾਂ ਸਿੰਪਲੀ ਕਰਾਂਗੇ local storage dot get item ਤੇ ਇਹਦੇ 'ਚ ਆਪਾਂ ਕੀ ਕਰਾਂਗੇ, ਟੂ ਡੂਜ਼ ਕੀ ਪਾਸ ਕਰ ਦਾਂਗੇ। ਇਹ ਜਿਹੜੀ ਕੀ ਆ, ਇਹ ਮੈਚ ਕਰਨੀ ਚਾਹੀਦੀ ਆ। ਸੋ ਇਹਦੇ ਤੋਂ ਹੁਣ ਆਪਾਂ ਨੂੰ ਕੀ ਮਿਲ ਜੂਗਾ? ਕੌਨਸਟ ਸੇਵਡ ਚ ਆਪਾਂ ਇਹਨੂੰ ਸੇਵ ਕਰ ਲਾਂਗੇ। ਹੁਣ ਇਸ ਤੋਂ ਬਾਅਦ ਆਪਾਂ ਰਿਟਰਨ ਕਰਨਾ ਵਾ। ਜੇ ਆਪਣੇ ਕੋਲ ਸੇਵਡ ਹੈਗਾ ਤਾਂ ਆਪਾਂ ਰਿਟਰਨ ਕਰਨਾ json.parse saved, otherwise ਖਾਲੀ ਅਰੇ। ਸੋ ਹੁਣ ਇਹਦੇ 'ਚ ਆਪਾਂ json parse ਕਿਉਂ ਕਰ ਰਹੇ ਹਾਂ? ਕਿਉਂਕਿ ਆਪਾਂ ਜਿਹੜੇ ਆਪਣੇ ਐਰੇ ਆ, ਉਹਨਾਂ ਨੂੰ ਸਟ੍ਰਿੰਗ ਫਾਰਮ 'ਚ ਸੇਵ ਕੀਤਾ ਸੀ। ਉਹਨਾਂ ਨੂੰ ਦੁਬਾਰਾ ਐਰੇ ਬਣਾਉਣ ਦੇ ਲਈ ਆਪਾਂ json.parse use ਕਰਾਂਗੇ। ਸੋ ਇਸ ਕੋਡ ਨੂੰ ਹੁਣ ਆਪਾਂ ਟਰਾਈ ਕੈਚ ਬਲੌਕ 'ਚ ਐਡ ਕਰ ਦਿੰਨੇ ਆ। ਸੋ ਟਰਾਈ ਕੈਚ ਬਲੌਕ ਲੈ ਕੇ ਇਸ ਕੋਡ ਨੂੰ ਮੂਵ ਕਰ ਦਿੰਨੇ ਆ ਉਹਦੇ 'ਚ, ਕੱਟ ਕਰਕੇ ਇੱਥੇ ਪੇਸਟ ਕਰ ਦਿੰਨੇ ਆ ਤੇ ਇੱਥੇ ਆਪਾਂ ਸਿੰਪਲੀ ਕੀ ਰਿਟਰਨ ਕਰ ਦਿੰਨੇ ਆ? ਜੇ ਕੁਝ ਵੀ ਪ੍ਰੋਬਲਮ ਆਉਂਦੀ ਆ ਤਾਂ ਐਮਟੀ ਐਰੇ ਰਿਟਰਨ ਕਰ ਦਿੰਨੇ ਆ। ਹੁਣ ਇਹਦੇ ਨਾਲ ਕੀ ਆ, ਆਪਣੀ Local Storage ਚੋਂ ਆਪਾਂ ਨੂੰ ਟੂ ਡੂਜ਼ ਅਰੇ ਮਿਲ ਰਹੇ ਆ। ਜਾਂ ਤਾਂ ਐਰੇ ਮਿਲੂਗਾ, ਜੇ ਉਹ 'ਚ ਕੁਝ ਸੇਵ ਨਹੀਂ ਹੋਊਗਾ ਤਾਂ ਆਪਾਂ ਨੂੰ ਐਮਟੀ ਐਰੇ ਮਿਲੂਗਾ। ਜੇ ਕੋਈ ਪ੍ਰੋਬਲਮ ਆ ਜਾਂਦੀ ਆ ਤਾਂ ਤਾਂ ਵੀ ਆਪਾਂ ਨੂੰ ਐਮਟੀ ਐਰੇ ਮਿਲੂਗਾ। ਸੋ ਹੁਣ ਆਪਾਂ ਇਹਨੂੰ ਚਲਾ ਕੇ ਦੇਖ ਲੈਂਦੇ ਹਾਂ ਬਰਾਊਜ਼ਰ 'ਚ। ਆਪਾਂ ABC ਕੀਤਾ, ਐਡ ਕੀਤਾ, ਰੀਲੋਡ ਕੀਤਾ ਤਾਂ ABC ਇੱਥੇ ਹੁਣ ਆਪਣਾ ਸੇਵ ਰਹਿ ਰਿਹਾ ਵਾ। ਹੁਣ ਆਪਾਂ PQR add ਕੀਤਾ, ਸੇਵ ਕੀਤਾ ਤਾਂ ਆਪਣੇ ਦੋਵੇਂ ਜਿਹੜੇ ਟਾਸਕ ਨੇ ਉਹ ਇੱਥੇ ਹੀ ਅਵੇਲੇਬਲ ਨੇ। ਹੁਣ ਆਪਾਂ ਇਹ ਜਿਹੜੀ ਆਪਣੀ Local Storage ਆ, ਇਹਨੂੰ ਆਪਾਂ ਬਰਾਊਜ਼ਰ 'ਚ ਵੀ ਚੈੱਕ ਕਰ ਸਕਦੇ ਹਾਂ। ਉਹਦੇ ਲਈ ਆਪਾਂ ਕੀ ਕਰਾਂਗੇ? ਆਪਾਂ ਆਪਣਾ
ਇਨਸਪੈਕਟ ਐਲੀਮੈਂਟ ਖੋਲਾਂਗੇ। ਇਨਸਪੈਕਟ ਐਲੀਮੈਂਟ ਦੇ ਵਿੱਚ ਆਪਾਂ ਐਪਲੀਕੇਸ਼ਨ ਟੈਬ ਤੇ ਜਾਵਾਂਗੇ।
ਤੇ ਐਪਲੀਕੇਸ਼ਨ ਟੈਬ ਦੇ ਵਿੱਚ ਆਪਾਂ ਜਾਵਾਂਗੇ Local Storage 'ਚ ਤੇ Local Storage 'ਚ ਆਪਾਂ ਆਪਣੇ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਟੂ ਡੂਜ਼ ਅਰੇ ਜਿਹੜਾ ਵਾ ਇੱਥੇ ਸਟੋਰਡ ਆ ਉਹ।
ਵੈਬਸਾਈਟ ਦੇ ਲਿੰਕ ਤੇ।
ਹੁਣ ਇਸ ਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਕਰ ਸਕਦੇ ਹਾਂ। ਇੱਕ ਤਾਂ ਆਪਾਂ ਇਸ UI ਨੂੰ ਡਿਜ਼ਾਈਨ ਕਰ ਸਕਦੇ ਹਾਂ ਵਧੀਆ ਤਰ੍ਹਾਂ ਤੇ ਦੂਸਰਾ ਆਪਾਂ ਹਰੇਕ ਟਾਸਕ ਦੇ ਨਾਲ ਇੱਕ ਚੈੱਕ ਬਾਕਸ ਲਾ ਸਕਦੇ ਹਾਂ ਉਹਦੀ ਸਟੇਟ ਦਿਖਾਉਣ ਲਈ ਵੀ ਉਹ ਟਾਸਕ ਕੰਪਲੀਟ ਆ ਕਿ ਹਜੇ ਅਨਕੰਪਲੀਟ ਆ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਇਹ ਦੋ ਚੀਜ਼ਾਂ ਵੀ ਇਸ ਡੈਮੋ ਦੇ ਵਿੱਚ ਐਡ ਕਰਾਂ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਤੇ ਮੈਂ ਅਗਲੀ ਵੀਡੀਓ ਦੇ ਵਿੱਚ ਉਹ ਦੋਵੇਂ ਚੀਜ਼ਾਂ ਐਡ ਕਰ ਦੂੰਗਾ।
ਇਹਦੇ ਨਾਲ ਹੀ ਇਹ ਵੀਡੀਓ ਖਤਮ ਹੁੰਦੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ React ਦੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ।